ਅਕਾਲ ਦੋਸਤੋ, ਮੈਂ ਆਸ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਖੜੇ ਹਾਂ ਪਿੰਡ ਛੱਤਿਆਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਅਸੀਂ ਅੱਜ ਤੁਹਾਨੂੰ ਦਿਖਾਵਾਂਗੇ ਜਿਹੜਾ ਆਪਣਾ ਅਲੋਪ ਹੁੰਦਾ ਜਾ ਰਿਹਾ ਵਿਰਸਾ ਹੈ, ਕਿ ਜਿਹੜਾ ਆਪਾਂ ਕਹਿ ਦਈਏ ਕਿ ਹੜੰਬੇ ਨਾਲ ਤੂੜੀ ਬਣਾਉਣਾ, ਕਣਕ ਕੱਢਣੀ, ਜਿਹੜਾ ਆਪਣਾ ਅਲੋਪ ਹੁੰਦਾ ਵਿਰਸਾ, ਬਹੁਤ ਘੱਟ ਲੋਕ ਹੁਣ ਹੜੰਬੇ ਨਾਲ ਤੂੜੀ ਬਣਾਉਂਦੇ ਆ ਜੀ। ਅੱਜ ਤੁਹਾਨੂੰ ਦਿਖਾਵਾਂਗੇ ਤੇ ਨਾਲੇ ਬਾਈਆਂ ਨਾਲ ਗੱਲਬਾਤ ਕਰਾਵਾਂਗੇ ਕਿ ਕਿੰਨੇ ਕੁ ਲੋਕ ਹੁਣ ਜਿਹੜੀ ਕੀ ਹੈ, ਜਿਵੇਂ ਆਪਾਂ ਕਹਿ ਦਈਏ ਕਿ ਹੜੰਬੇ ਨਾਲ ਹੱਥੀ ਵੱਢੀ ਤੂੜੀ, ਜਿਹੜੀ ਆਪਣੀ ਕਣਕ ਹੁੰਦੀ ਆ, ਉਹਨੂੰ ਹੱਥੀ ਵੱਢੀ ਨੂੰ ਤੂੜੀ ਬਣਾਉਂਦੇ ਆ ਜੀ। ਹਾਂਜੀ ਬਾਈ ਜੀ, ਜਿਹੜੀ ਆਪਾਂ ਜਿਵੇਂ ਹੁਣ ਜਿਹੜੀਆਂ ਅੱਜ ਕੱਲ੍ਹ ਮਸ਼ੀਨਾਂ ਨਾਲ ਨਾ ਆਪਾਂ ਕਣਕਾਂ ਵੱਢਦੇ ਆ, ਤੂੜੀ ਬਣਾਉਣੇ ਆ ਜੀ, ਉਹਨਾਂ ਦੇ ਵਿੱਚ ਤੇ ਅੱਜ ਵਾਲੀ ਜਿਹੜੀ ਹੜੰਬੇ 'ਚ ਤੂੜੀ ਬਣਾ ਰਹੇ ਆ, ਇਹਦੇ ਵਿੱਚ ਕੀ ਫਰਕ ਹੈ ਜੀ?
ਹਾਂ ਜੀ। ਇਹ ਚੰਗਾ ਝਾੜ ਵੱਧਦਾ ਜੀ।
ਠੀਕ ਹੈ ਜੀ।
ਵਧੀਆ ਲੱਗਦੀ ਹੈ ਜੀ, ਝਾੜ ਵੱਧ ਜਾਂਦਾ, ਤੂੜੀ ਤੂੜੀ ਵੱਧ ਬਣਦੀ ਹੈ ਜੀ।
ਹਾਂਜੀ, ਠੀਕ ਹੈ ਜੀ। ਇਹਦੇ ਨਾਲ ਤੂੜੀ ਦਾ ਵੀ ਫਰਕ ਪੈਂਦਾ ਸਾਫ ਹੈ ਜੀ?
ਹਾਂ, ਤੂੜੀ ਦਾ ਪੂਰਾ ਫਰਕ ਪੈਂਦਾ ਜੀ।
ਠੀਕ ਹੈ ਜੀ। ਤੇ ਹਾਂਜੀ,
ਪਸ਼ੂ ਚੰਗੀ ਖਾਂਦੇ ਤੂੜੀ, ਪਸ਼ੂਆਂ ਵਾਸਤੇ ਚੰਗੀ ਹੈ ਤੂੜੀ, ਹੜੰਬੇ ਦੀ ਤੂੜੀ।
ਠੀਕ ਹੈ ਜੀ।
ਹਾਂ,
ਨਹੀਂ ਤੇ ਇਹ ਜਿਵੇਂ ਹੁਣ ਜੀ ਅੱਜ ਕੱਲ੍ਹ ਤਾਂ ਜਿਵੇਂ ਆਪਾਂ ਨੂੰ ਲੇਬਰ ਵਗੈਰਾ ਦਾ ਬਹੁਤ ਪ੍ਰੋਬਲਮ ਆਉਂਦੀ ਹੈ, ਤੇ ਉਹ ਆਪਾਂ ਨੂੰ ਮਿਲ ਗਈ ਜੀ ਤੁਹਾਨੂੰ ਲੇਬਰ?
ਮਿਲ ਗਈ, ਮਿਲ ਗਈ, ਮਿਲ ਜਾਂਦੀ ਹੈ, ਵਧੀਆ ਮਿਲ ਜਾਂਦੀ ਹੈ।
ਮਿਲ ਜਾਂਦੀ ਹੈ ਜੀ। ਤੇ ਹੜੰਬੇ ਕੋਈ ਦਿੱਕਤ ਨਹੀਂ ਆਉਂਦੀ ਜੇ ਕਿਤੇ?
ਕਾਈ ਦਿੱਕਤ ਨਹੀਂ, ਕਾਈ ਦਿੱਕਤ ਨਹੀਂ ਜਮਾਂ।
ਜਿਵੇਂ ਪਹਿਲਾਂ ਵਾਲੇ ਟਾਈਮ 'ਚ ਲੋਕੀ ਜਿਵੇਂ ਹੱਥੀਂ ਵੱਢਦੇ ਸੀ ਨਾ ਜੀ, ਤੇ ਆਪਣਾ ਜਿਵੇਂ ਹੜੰਬੇ ਨਾਲ ਤੂੜੀ ਬਣਾਉਂਦੇ ਸੀਗੇ, ਤੇ ਹੁਣ ਜਿਵੇਂ ਮਸ਼ੀਨੀ ਆਪਾਂ ਯੁੱਗ ਆ ਗਿਆ ਨਾ, ਜ਼ਿਆਦਾ ਛੇਤੀ ਨਾਲ ਛੇਤੀ ਜਲਦੀ ਜਲਦੀ ਆਪਾਂ ਨੂੰ ਐਂ ਹੁੰਦਾ ਕਿ ਵੱਢ ਕੇ ਤੂੜੀ ਬਣਾ ਕੇ ਤੇ ਅੰਦਰ ਸਿੱਟ ਗਏ ਜੀ, ਉਹਨਾਂ 'ਚ ਕੀ ਫਰਕ ਲੱਗਦਾ ਤੁਹਾਨੂੰ ਜੀ?
ਹਾਂ ਹਾਂ ਹਾਂ, ਇਹ ਹੁਣ ਵਧੀਆ, ਸਾਨੂੰ ਤਾਂ ਵਧੀਆ ਲੱਗਦਾ ਜੀ।
ਠੀਕ ਹੈ ਜੀ।
ਵਾਹ।
ਨਹੀਂ ਇਹ ਜਿਵੇਂ ਹੁਣ ਤੁਸੀਂ ਆਪਾਂ ਦੇਖਦੇ ਹਾਂ ਕਿ ਜਿਹੜੀ ਦੂਜੀਆਂ ਮਸ਼ੀਨਾਂ ਨਾਲ ਤੂੜੀ ਬਣਾਉਣੀ ਜੀ ਤੇ ਇਹਨਾਂ ਨਾਲ ਤੂੜੀ ਬਣਾਉਣ 'ਚ ਫਰਕ ਕਿੰਨਾ ਕੁ ਲੱਗਦਾ ਤੁਹਾਨੂੰ ਜੀ?
ਹਾਂ, ਫਰਕ ਪੂਰਾ ਹੀ ਹੈ, ਉਹ ਤੇ ਰੇਤਾ ਹੋਊ ਅੱਧਾ ਤਾਂ ਜੀ,
ਠੀਕ ਹੈ ਜੀ।
ਫੇਰ ਤੂੜੀ ਵਧੀਆ ਹੋਊਗੀ ਇਹਦੀ।
ਠੀਕ ਹੈ ਜੀ। ਤੇ ਇਹਦੇ ਨਾਲ ਤੂੜੀ ਵੱਧ ਵੀ ਬਣਦੀ ਹੈ ਜੀ?
ਤੂੜੀ ਵੱਧਦੀ ਹੈ ਤੂੜੀ।
ਪੂਰਾ ਫਰਕ ਪੈਂਦਾ ਨਾ ਜੀ ਥੱਲੇ ਤੇ?
ਹਾਂ, ਕਣਕ ਵੀ ਇੱਕ ਕੁਆਂਟਲ ਵੱਧਦੀ ਹੈ ਕਿੱਲੇ ਮਗਰ।
ਠੀਕ ਹੈ ਜੀ। ਤੇ ਤੁਹਾਡੇ ਵਾਲੇ ਸਮੇਂ ਤਾਂ ਲੋਕਾਂ ਉਹ ਮਸ਼ੀਨਾਂ ਤਾਂ ਹੁੰਦੀਆਂ ਨਹੀਂ ਸੀ ਨਾ ਜੀ ਪਹਿਲਾਂ ਵਾਲੇ ਸਮੇਂ 'ਚ?
ਆਹੀ ਚੱਲਦਾ ਸੀਗਾ ਜੀ।
ਆਹੀ ਚੱਲਦਾ ਸੀਗਾ ਜੀ। ਠੀਕ ਹੈ ਜੀ। ਓਕੇ ਬਾਈ ਨਾਲ ਇੱਧਰ ਇਹ ਜਿਹੜਾ ਹੜੰਬਾ ਇਹ ਬਾਈ ਦਾ ਜੀ, ਇਹ ਪਿੰਡ ਰਖਾਲਾ ਤੋਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਹੈ।
ਲਿਆ ਆ
ਹੁਣ ਬਾਈ ਜੀ ਇਹ ਜਿਹੜਾ ਆਪਣਾ ਹੜੰਬੇ ਵਾਲਾ ਕੰਮ ਹੈ ਕਿੰਨਾ ਕੁ ਚੱਲਦਾ ਜੀ ਅੱਜ ਦੇ ਟਾਈਮ?
ਇਹ ਜੀ ਬਹੁਤ ਚੱਲੀ ਜਾਂਦਾ ਜੀ।
ਆਹ ਵਾਲੇ ਜਿਹੜਾ ਪਿਛਲੇ ਸੀਜ਼ਨ ਨਾਲੋਂ ਆਹ ਸੀਜ਼ਨ 'ਚ ਜ਼ਿਆਦਾ ਹੈ ਨਾ, ਜ਼ਿਆਦਾ ਚੱਲਿਆ ਜੀ।
ਆਏ ਜ਼ਿਆਦਾ ਚੱਲਿਆ ਜੀ, ਜ਼ਿਆਦਾ ਚੱਲਿਆ ਜੀ।
ਹਾਂਜੀ। ਤੇ ਇਹ ਕੀ ਫਰਕ ਹੈ ਜੀ, ਜਿਵੇਂ ਦੂਜੀਆਂ ਮਸ਼ੀਨਾਂ ਤੋਂ ਵਢਾਉਣ ਤੇ ਬਾਅਦ ਵਿੱਚ ਆਪਾਂ ਤੂੜੀ ਬਣਾਉਣੇ ਆ ਜੀ, ਤੇ ਹੜੰਬੇ ਵਾਲੀ ਤੂੜੀ ਦੇ ਵਿੱਚ ਕੀ ਫਰਕ ਹੈ ਜੀ?
ਹਾਂਜੀ, ਉਹ ਤਾਂ ਜੀ ਕੋਰੀ ਰੀਨ ਆ ਤੇ ਇਹ ਤੂੜੀ ਵਧੀਆ ਹੈਗੀ ਆ, ਗਨੇਰੀਆਂ ਬਣਦੀਆਂ ਵਧੀਆ ਜੀ।
ਠੀਕ ਹੈ ਜੀ।
ਪਸ਼ੂ ਇਹਨੂੰ ਖਾਂਦਾ ਖੁਸ਼ ਹੋ ਕੇ।
ਠੀਕ ਹੈ ਜੀ।
ਇਹਦੇ 'ਚ ਬਰਕਤ ਵੀ ਹੈਗੀ ਤੂੜੀ 'ਚ ਜੀ, ਪੂਰੀ ਬਰਕਤ ਹੈ ਜੀ।
ਇਹ 'ਚ ਬਰਕਤ ਵੀ ਹੈ ਨਾ ਜੀ। ਜਿਵੇਂ ਹੁਣ ਆਪਾਂ ਦੇਖੀਏ ਕਿ ਉਹ ਕਿੱਲੇ ਚੋਂ 1.75 ਦੋ ਟਰਾਲੀਆਂ ਬਣਦੀਆਂ ਜੀ, ਤੇ ਇਹਦੇ ਨਾਲ ਕਿੰਨੀਆਂ ਬਣ ਜਾਂਦੀਆਂ ਜੀ?
ਹਾਂਜੀ, ਇਹਦੇ ਤੇ ਤੂੜੀ ਪੂਰੀ ਬਣਦੀ ਆ ਜ਼ਿਆਦੇ ਜੀ।
ਜ਼ਿਆਦੇ ਅੱਧੀ ਪੌਣੀ ਟਰਾਲੀ ਦਾ ਫਰਕ ਹੈਗਾ ਜੀ?
ਹਾਂ, ਹੈਗਾ ਤਾਂ ਹੈਗਾ ਜੀ, ਉਹ ਤਿੰਨ ਬਣਦੀਆਂ, ਚਾਰ ਬਣਦੀਆਂ ਜੀ, ਬਹੁਤ ਫਰਕ ਆ ਜੀ।
ਤੇ ਬਹੁਤ ਫਰਕ ਹੈ ਨਾ ਜੀ।
ਤੂੜੀ ਬਲਾਂ ਵਧੀਆ ਚੰਗੀ ਹੈਗੀ, ਬਹੁਤ ਵਧੀਆ ਜੀ।
ਠੀਕ ਹੈ ਜੀ। ਤੇ ਇਹਦਾ ਬਾਈ ਜਿਵੇਂ ਹੁਣ ਆਪਾਂ ਦੇਖੀਏ ਕਿ ਤੁਸੀਂ ਤੁਹਾਡੇ ਕੋਲੇ ਕਿੰਨਾ ਟਾਈਮ ਹੋ ਗਿਆ ਹੜੰਬੇ ਨੂੰ ਜੀ?
ਸਾਡੇ ਕੋਲ ਤਾਂ ਨੰਬਰ ਨੂੰ ਜੀ ਤੀਜਾ ਸਾਲ ਹੋ ਗਿਆ ਜੀ।
ਤੀਜਾ ਸਾਲ ਹੈ ਜੀ।
ਹਾਂਜੀ,
ਠੀਕ ਹੈ। ਤੇ ਇਹਨਾਂ ਦਾ ਕਿੱਲੇ ਦਾ ਕੀ ਰੇਟ ਚੱਲਦਾ ਜੀ?
ਕਿੱਲੇ ਦਾ ਅਸੀਂ 4500 ਰੁਪਇਆ ਲਈ ਜਾਂਦੇ ਆ ਜੀ।
4500।
ਹਾਂਜੀ,
ਤੇ ਜਿਹੜੀ ਆਪਣੀ ਸਣੇ ਲੇਬਰ ਜੀ?
ਸਣੇ ਲੇਬਰ ਲਈ ਜਾਂਦੇ ਆ ਜੀ।
ਠੀਕ ਹੈ। ਜੇ ਆਪਾਂ ਕੱਲਾ ਜਿਵੇਂ ਹੁਣ ਕਿਸਾਨ ਕੋਈ ਆਪਾਂ ਆਪਦੀ ਲੇਬਰ ਲਾਉਂਦਾ ਜੀ, ਕਈ ਵਾਰੀ ਹੁਣ ਮੱਧ ਵਰਗੀ ਕਿਸਾਨ ਹੀ ਹੈ ਨਾ ਜੀ ਆਪਣਾ ਕੰਮ ਕਰਦੇ ਆ, ਜਿਵੇਂ ਪਹਿਲਾਂ ਵੀੜੀਆਂ ਚੱਲਦੀਆਂ ਸੀਗੀਆਂ, ਹੁਣ ਜੇ ਆਪਾਂ ਦੇਖੀਏ ਕਿ ਜਿਵੇਂ ਵੀੜੀਆਂ ਦੇ ਹਿਸਾਬ ਨਾਲ ਕਿਸਾਨ ਆਪਦੇ ਆਪ ਜਿਵੇਂ ਲੇਬਰ ਲਾ ਕੇ, ਤੇ ਤੁਹਾਡਾ ਕੱਲਾ ਹੜੰਬਾ ਹੋਵੇ ਫਿਰ ਕੀ ਰੇਟ ਚੱਲਦਾ ਜੀ?
ਹਾਂਜੀ ਹਾਂਜੀ ਹਾਂਜੀ। 3000 ਰੁਪਇਆ ਕਿੱਲੇ ਦਾ ਜੀ।
3000 ਰੁਪਿਆ, ਮਤਲਬ 1500 ਰੁਪਿਆ ਲੇਬਰ ਦਾ ਲੈਂਦੇ ਹੋ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਤੇਲ ਤੂਲ ਤੁਹਾਡਾ ਆਪਦਾ ਹੀ ਹੈ ਸਾਰਾ ਜੀ?
ਸਾਰਾ ਕੁਛ ਤੇਲ ਆਪਦਾ ਜੀ।
ਠੀਕ ਹੈ, ਕਿੱਲੋ ਦੇ ਹਿਸਾਬ ਨਾਲ ਤੁਸੀਂ ਲੈਂਦੇ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਦੇ ਤੁਹਾਨੂੰ ਇਹਦੀ ਆਪਣੀ ਲੇਬਰ ਦੀ ਪ੍ਰੋਬਲਮ ਨਹੀਂ ਆਈ ਜੀ?
ਲੇਬਰ ਦੀ ਪ੍ਰੋਬਲਮ ਹੈ ਜੀ, ਸਾਡੇ ਨਾਲ ਨਿੱਕੇ ਨਿੱਕੇ ਬੱਚੇ ਬੁੱਚੇ ਹੁੰਦੇ ਆ, ਆਪਦਾ ਟੱਬਰ ਹੀ ਹੁੰਦਾ, ਆਪਦਾ ਟਾਈਮ ਜਵਾਕ ਚੱਲੇ ਹੁੰਦੇ ਆ, ਆਪਦੇ ਹੁੰਦੇ ਆ, ਤਾਂ ਐਂ ਸੌਖਾ ਜੀ ਸਾਨੂੰ।
ਅੱਛਾ, ਸਾਰੇ ਆਪਦੇ ਬੰਦੇ ਹੀ ਹੈ। ਠੀਕ ਹੈ ਜੀ। ਇਹ ਫਿਰ ਤੁਸੀਂ ਕਿੱਥੋਂ ਲਿਆ ਸੀ ਹੜੰਬਾ ਜੀ?
ਹੜੰਬਾ ਤਾਂ ਜੀ ਅਸੀਂ ਲਿਆਂਦਾ ਸੀਗਾ, ਇਹ ਰਾਜਸਥਾਨ ਤੋਂ ਲਿਆਂਦਾ ਸੀ।
ਅੱਛਾ, ਰਾਜਸਥਾਨ 'ਚ ਹੀ।
ਹਾਂਜੀ, ਬੜੇ ਚੰਗੇ ਹੜੰਬੇ, ਹੁਣ ਵੀ ਚੱਲਦਾ ਜੀ ਕੰਮ ਉੱਧਰ।
ਉਧਰ ਹਜੇ ਹੁਣ ਵੀ ਕੰਮ ਚੱਲਦਾ ਨਾ ਜੀ? ਠੀਕ ਹੈ ਜੀ।
ਉੱਧਰ ਹੱਥੀਂ ਕਰਦੇ ਆ ਘਰ ਸਾਰਾ ਕੁਝ।
ਹਾਂ, ਹੁਣ ਆਪਣੇ ਵੀ ਲੋਕ ਜਿਵੇਂ ਹੁਣ ਜ਼ਮੀਨਾਂ ਘਟਦੀਆਂ ਜਾਂਦੀਆਂ ਨਾ ਜੀ, ਤੇ ਪਸ਼ੂ ਡੰਗਰ ਲੋਕ ਰੱਖਣ ਲੱਗ ਗਏ ਤੇ ਕਣਕ ਵਗੈਰਾ ਜਿਹੜੇ ਹੱਥੀਂ ਵੱਢ ਕੇ ਤੇ ਆਪਦੀ ਵੱਧ ਤੂੜੀ ਬਣਾਉਣ ਦੀ ਕੋਸ਼ਿਸ਼ ਕਰਦੇ ਨਾ ਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਬਾਈ ਜੀ, ਓਕੇ। ਠੀਕ ਹੈ ਬਾਈ ਜੀ, ਧੰਨਵਾਦ ਤੁਹਾਡਾ ਸਾਨੂੰ ਸਮਾਂ ਦੇਣ ਦੇ ਲਈ ਜੀ।
ਠੀਕ ਹੈ।
ਓਕੇ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਬਾਈ ਕਿ 5 ਕਿੱਲੇ ਦੇ ਕਰੀਬ ਬਾਈ ਨੇ ਜਿਹੜੀ ਆਪਣੀ ਆਪਦੀ ਇੱਥੇ ਹੱਥੀਂ ਵੱਢੀ ਕਣਕ ਦੀ ਤੂੜੀ ਬਣਾਉਣੀ ਸੀ। ਬਾਈਆਂ ਨੇ ਦੱਸਿਆ ਕਿ ਇਹ 4500 ਰੁਪਿਆ ਇਹਦਾ ਰੇਟ ਹੈ, ਜੇ ਲੇਬਰ ਆਪਦੀ ਹੋਵੇ, ਕੱਲਾ ਹੜੰਬਾ ਤੇ ਆਪਾਂ ਕਹਿ ਦਈਏ ਕਿ ਟਰੈਕਟਰ ਸਣੇ ਤੇਲ ਪਾ ਕੇ 3000 ਰੁਪਿਆ ਇਹਦਾ ਲੱਗਦਾ ਜੀ। ਤੇ ਤੂੜੀ ਬਾਈ ਨੇ ਦੱਸਿਆ ਕਿ ਇੱਕ ਟਰਾਲੀ ਦਾ ਫਰਕ ਪੈਂਦਾ, ਜਿੱਥੇ 3 ਟਰਾਲੀਆਂ ਬਣਦੀਆਂ ਇਹ 4 ਬਣਦੀਆਂ ਬਾਈ ਕਹਿੰਦਾ ਜੀ। ਠੀਕ ਹੈ ਬਾਈ ਜੀ, ਧੰਨਵਾਦ ਜੀ। ਠੀਕ ਹੈ।
ਨਾਲੇ ਇਹਦੇ 'ਚ ਕੋਈ ਰੇਤਾ ਮਿੱਟੀ ਨਹੀਂ ਆਉਂਦਾ, ਉਹਦੇ ਸੱਪ ਸੁੱਪ ਜੋ ਵੀ ਜਨਾਵਰ ਹੈਗੇ ਵਿੱਚੇ ਮਸ਼ੀਨ ਕੁਤਰੀ ਜਾਂਦੀ ਆ, ਤੇ ਜਿਹਦਾ ਜ਼ਹਿਰ ਆ ਉਹਦਾ ਆਪਾਂ ਦੁੱਧ ਪੀ ਜਾਂਦੇ ਤੇ ਬਿਮਾਰ ਹੋਣਾ ਹੀ ਹੋਣਾ ਜੀ।
ਹਾਂ, ਇਹ ਚੀਜ਼ ਦਾ ਵੀ ਫਰਕ ਆ। ਹਾਂਜੀ ਹਾਂਜੀ,
ਉਹਦੇ ਵਿੱਚ ਸੱਪ ਆ ਗਿਆ, ਕੋਈ ਟਟੀਰੀ ਆ ਗਈ, ਕੋਈ 100 ਜਨਾਵਰ ਆ ਗਿਆ, ਸਾਰੀ ਕੁਤਰ ਕੁਤਰ ਕੇ ਵਿੱਚੇ ਪਾਈ ਜਾਂਦੇ ਜੀ, ਜ਼ਹਿਰ ਪੀ ਜਾਂਦੇ ਤੇ ਬਿਮਾਰੀਆਂ ਲੱਗਣੀਆਂ ਹੀ ਆ।
ਬਿਮਾਰੀਆਂ ਲੱਗਣੀਆਂ ਜੀ।
ਕਿਸੇ ਨੂੰ ਅਟੈਕ ਹੋ ਗਿਆ, ਸ਼ੂਗਰ ਹੋ ਗਿਆ ਜੀ, ਕਿਸੇ ਦਾ ਖੂਨ ਗਾੜਾ ਹੋ ਗਿਆ।
ਹਾਂਜੀ। ਹੁਣ ਆਪਾਂ ਦੇਖੀਏ ਜੀ ਕਿ ਉਹ ਜਿਵੇਂ ਹਵਾ ਨਾਲ ਜਿਹੜੀ ਰੀਣ ਵਗੈਰਾ ਸਾਰੀ ਉੱਡ ਕੇ ਨਾ ਜੀ ਹਵਾ,
ਸਭ ਉੱਡੀ ਜਾਂਦੀ, ਰੇਤਾ ਉੱਡੀ ਜਾਂਦਾ ਜੀ, ਤੇ ਉਹ ਇਹ ਟੋਕਰਾ ਭਰ ਲਓ, ਘੁੰਗਰਾਂ ਵਾਂਗੂ ਤੂੜੀ ਖੜਕੂਗੀ ਜੀ, ਜਿਵੇਂ ਘੁੰਗਰੇ ਖੜਕਦੇ ਆ ਤੂੜੀ 'ਚ।
ਹਾਂ, ਹੁਣ ਆਪਾਂ ਨੂੰ ਦਿਸੀ ਜਾਂਦੀ ਹੈ ਜੀ, ਆਪਾਂ ਦਰਸ਼ਕ ਦੇਖ ਸਕਦੇ ਕਿ ਉਹ ਜਿਹੜੀ ਤੂੜੀ ਉੱਡਦੀ ਹੈ ਵਿੱਚੋਂ ਰੇਤਾ ਉੱਡ ਉੱਡ ਕੇ ਬਾਹਰ ਜਾਈ ਜਾਂਦਾ ਨਾ ਜੀ।
ਹਾਂਜੀ ਹਾਂ, ਉਹ ਇੱਧਰਲੇ ਪਾਸੇ ਰੀਣ ਆਈ ਜਾਂਦੀ, ਉਹ ਕੱਲੀ ਨਰੋਲ ਤੂੜੀ ਪਈ ਆ ਜੀ।
ਹਾਂਜੀ ਹਾਂਜੀ ਹਾਂਜੀ, ਇਹ ਚੀਜ਼ ਦਾ ਬਹੁਤ ਫਰਕ ਹੈ ਜੀ, ਕਿਤੇ ਨਾ ਆਪਾਂ ਨੂੰ ਛਾਨਣੀ ਪੈਣੀ ਹੈ ਜੀ ਨਾ, ਹਨਾ।
ਔਰ ਨਾਲੇ ਪਸ਼ੂ ਨਹੀਂ ਛਾਣਨੀ, ਨਾਲੇ ਪਸ਼ੂ ਬਹੁਤ ਚਾਹ ਕੇ ਖਾਂਦਾ ਜੀ। ਘੁੰਡੀ ਹੁੰਦੀ ਹੈ, ਮਿੱਠੀ ਹੁੰਦੀ ਹੈ ਘੁੰਡੀ, ਉਹ ਘੁੰਡੀ ਮਲ ਦਿੰਦੀ ਆ, ਉਹਦੇ 'ਚ ਛੱਡਦੀ ਕੁਛ ਨਹੀਂ ਜੀ, ਨਾ ਘੁੰਡੀ ਚੱਕੇ।
ਹਾਂ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ
ਇਹਦਾ ਤੂੜੀ ਤੁਸੀਂ ਆਪ ਖਾ ਕੇ ਦੇਖੋ, ਮਾੜੀ ਜੀ ਘੁੰਡੀ ਫੜ ਕੇ, ਮਿੱਠੀ ਘੁੰਡੀ ਹੈ, ਕਿਤੇ ਪਸ਼ੂ ਖਾ ਕੇ ਆਪੇ ਖੁਸ਼ ਹੋਊਗਾ ਜੀ।
ਹਾਂਜੀ ਹਾਂਜੀ ਹਾਂਜੀ। ਇਹ ਆਪਾਂ ਗੱਲ ਇਹ ਹੈ ਨਾ ਕਿ ਜਿਹੜਾ ਆਪਣਾ ਪੁਰਾਣਾ ਵਿਰਸਾ ਵੀ ਹੈ ਨਾ ਜੀ, ਤੇ ਵਿਰਸਾ ਆਪਾਂ ਅੱਗੇ ਵੀੜੀਆਂ ਕਰਦੇ ਸੀ ਲੋਕ ਕਿ ਚਲੋ ਜਿਵੇਂ ਹਨਾ ਜੀ ਇੱਕ ਤਾਂ ਖਰਚੇ ਘੱਟ ਜਾਂਦੇ ਸੀਗੇ।
ਹਾਂਜੀ ਹਾਂਜੀ ਹਾਂਜੀ।
ਹੁਣ ਆਪਾਂ ਛੇਤੀ ਕਾਹਲੀ ਕਾਹਲੀ ਚ ਆਪਾਂ ਮੱਧ ਵਰਗੀ ਜ਼ਿਮੀਂਦਾਰ ਵੀ ਜਿਹੜੇ ਹੁੰਦੇ ਆ ਬਈ, ਕਿ ਉਹ ਆਪਦਾ ਜਿਵੇਂ ਹੁਣ ਆਪਾਂ ਕਹਿ ਦਈਏ ਕਿ ਲੇਬਰ ਮਾਰੇ ਹਨਾ, ਪਾਉਣ ਮਾਰੇ ਕਿ ਮਸ਼ੀਨ
ਲੇਬਰ ਮਾਰਾ ਸੁੱਖ ਜੀ ਕਰਕੇ ਗਾਈ ਜਾਂਦੇ, ਸੁੱਖ ਜੀ ਕਰਕੇ ਐ ਨਹੀਂ ਵੀ ਇਹਦੇ 'ਚ ਇੰਨੀਆਂ ਬਿਮਾਰੀਆਂ ਆ ਗਈਆਂ, ਇਹਦਾ ਦੁੱਧ ਪੀਵਾਂਗੇ ਤਾਂ ਆਪ ਨੂੰ ਵੀ ਲੱਗੂਗੀ ਬਿਮਾਰੀ।
ਲੱਗੂਗਾ ਜੀ। ਹਾਂਜੀ ਹਾਂਜੀ ਹਾਂਜੀ। ਹੁਣ ਉਹ ਖਰਚੇ ਦੁੱਗਣੇ ਪੈਂਦੇ ਆ ਬਾਈ ਹਨਾ।
ਦੁੱਗਣੇ ਪੈਂਦੇ, ਦੁੱਗਣੇ ਦੁੱਗਣੇ ਜੀ ਖਰਚੇ ਪੈਂਦੇ ਆ।
ਹਾਂਜੀ, ਠੀਕ ਹੈ ਬਾਈ ਜੀ, ਧੰਨਵਾਦ ਤੁਹਾਡਾ ਜੀ ਟਾਈਮ ਦੇਣ ਦੇ ਲਈ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।